ਕੁਝ ਸਮਾਂ ਸੀ, ਅ, ਕੁਝ ਸਮਾਂ ਪਹਿਲਾਂ ਅ, ਕਾਰਡ ਬਣਾਏ ਗਏ ਸੀ, ਨੀਲੇ ਕਾਰਡ ਬਣਾਏ ਗਏ ਸੀ, ਜਿਹਦੇ ਵਿੱਚ ਅ, ਪੰਜਾਬ ਦੇ ਜਿੰਨੇ ਵੀ ਲੋਕ ਨੇ ਉਹਨਾਂ ਨੂੰ ਆਟਾ ਦਾਲ ਜਿਹੜਾ ਵਾ ਉਹ ਫ੍ਰੀ ਮਿਲਦਾ ਸੀ। ਅੱਜ ਇਹ ਆਪਣੇ ਹੱਥਾਂ ਦੇ ਵਿੱਚ ਕਾਰਡ ਫੜ ਕੇ ਬੈਠੇ ਨੇ, ਨੀਲੇ ਕਾਰਡ ਫੜ ਕੇ ਬੈਠੇ ਨੇ ਤੇ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਕਾਰਡ ਕੱਟ ਦਿੱਤੇ ਗਏ ਨੇ। ਅੱਜ ਮੁਸ਼ਕਲ ਆ ਰਹੀ ਕੋਈ?
ਅੱਜ ਬਹੁਤ ਮੁਸ਼ਕਲ ਆ, ਕਣਕ ਮਿਲਦੀ ਨਹੀਂ ਹੈ। ਜਦੋਂ ਜਾਂਦੇ ਆ ਸਾਨੂੰ ਕਣਕ ਦਿੰਦੇ ਨਹੀਂ ਆ, ਕਹਿ ਰਹੇ ਕਾਰਡ ਕੱਟੇ ਗਏ, ਪਿੱਛੋਂ ਕਾਰਡ ਕੱਟੇ ਗਏ ਆ। ਤੇ ਅਸੀਂ ਆਧਾਰ ਕਾਰਡ ਤੇ ਫੋਨ ਲਾਉਂਦੇ ਹਾਂ, ਅੰਗੂਠੇ ਕਹਿੰਦੇ ਚੱਲਦੇ ਨਹੀਂ ਤੁਹਾਡੇ। ਅਸੀਂ ਇਹੋ ਸਪੀਚ ਕਰਦੇ ਕਿ ਸਾਡੇ ਕਾਰਡ ਚਾਲੂ ਕੀਤੇ ਜਾਣ, ਰੋਟੀ ਫੇਰ ਅਸੀਂ ਰੱਜ ਕੇ ਖਾਈਏ। ਬਾਦਲ ਸਾਹਿਬ ਦਾ ਬਹੁਤ ਧੰਨਵਾਦ ਕਰਾਂਗੇ ਅਸੀਂ।
ਇਹੋ ਗੱਲ ਹੀ ਆ ਕਿ ਇੱਕੋ ਸਾਰਿਆਂ ਦੀ ਜੀ, ਦਾ- ਕਣਕ ਮਿਲਣੀ ਚਾਹੀਦੀ ਆ, ਰੋਟੀ ਤੇ ਢਿੱਡ ਭਰ ਕੇ ਬੰਦਾ ਖਾਵੇ। ਗੱਲ ਇੱਕੋ ਹੀ ਆ, ਪਿੰਡ ਵੀ ਇੱਕ ਆ ਤੇ ਬੰ ਹਾਂ ਹਾਂ
ਜਾਂ ਕਾਰੋਬਾਰ ਦੇ ਦਿਓ ਜਾਂ ਰੋਟੀ ਦੇ ਦਿਓ।
ਹਾਂਜੀ ਹਾਂਜੀ
ਬਸ ਬਸ।
ਦੋਸਤੋ, ਸਭ ਤੋਂ ਵੱਡੀ ਮੁਸ਼ਕਲ ਲੋਕਾਂ ਨੂੰ ਉਦੋਂ ਆਉਂਦੀ ਹੈ ਜਦੋਂ ਖਾਣ ਵਾਸਤੇ ਕੁਝ ਨਾ ਲੱਭੇ, ਤਾਂ ਉਦੋਂ ਸਹਾਰਾ ਹੁੰਦਾ ਹੈ ਸਰਕਾਰ ਦਾ ਕਿ ਸਰਕਾਰ ਕੋਈ ਐਸੀ ਸਕੀਮ ਸ਼ੁਰੂ ਕਰੇ ਜਿਹਦੇ ਨਾਲ ਸਾਡੇ ਘਰ ਰੋਟੀ ਪੱਕ ਸਕੇ ਦੋ ਟਾਈਮ ਦੀ। ਕੁਝ ਸਮਾਂ ਸੀ, ਅ, ਕੁਝ ਸਮਾਂ ਪਹਿਲਾਂ ਅ, ਕਾਰਡ ਬਣਾਏ ਗਏ ਸੀ, ਨੀਲੇ ਕਾਰਡ ਬਣਾਏ ਗਏ ਸੀ, ਜਿਹਦੇ ਵਿੱਚ ਅ, ਪੰਜਾਬ ਦੇ ਜਿੰਨੇ ਵੀ ਲੋਕ ਨੇ ਉਹਨਾਂ ਨੂੰ ਆਟਾ ਦਾਲ ਜਿਹੜਾ ਵਾ ਉਹ ਫ੍ਰੀ ਮਿਲਦਾ ਸੀ। ਅੱਜ ਇਹ ਆਪਣੇ ਹੱਥਾਂ ਦੇ ਵਿੱਚ ਕਾਰਡ ਫੜ ਕੇ ਬੈਠੇ ਨੇ, ਨੀਲੇ ਕਾਰਡ ਫੜ ਕੇ ਬੈਠੇ ਨੇ ਤੇ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਕਾਰਡ ਕੱਟ ਦਿੱਤੇ ਗਏ ਨੇ ਤੇ ਇੱਦਾਂ ਦੇ ਬਹੁਤ ਕਾਰਡ ਕੱਟੇ ਗਏ ਨੇ। ਕਾਰਨ ਕੀ ਹੈ ਇਹ? ਅ, ਕਿਤੇ ਨਾ ਕਿਤੇ ਅ, ਜ਼ਰੂਰ ਅ, ਇਹ ਸਵਾਲ ਜ਼ਰੂਰ ਖੜਾ ਹੁੰਦਾ ਪਿਆ ਵੀ ਕਾਰਨ ਕੀ ਹੈ, ਕਿਉਂ ਕਾਰਡ ਕੱਟੇ ਗਏ ਨੇ। ਤਾਂ ਪਰ ਇਹਨਾਂ ਨਾਲ ਅਸੀਂ ਗੱਲਬਾਤ ਕਰ ਲੈਂਦੇ ਹਾਂ ਕੀ ਕਹਿਣਾ ਚਾਹੁੰਦੇ ਨੇ। ਕਾਰਡ ਕੱਟੇ ਗਏ ਨੇ ਤਾਂ ਪਹਿਲਾਂ ਕਿਸ ਤਰ੍ਹਾਂ ਦਾ ਮਾਹੌਲ ਸੀ? ਅ, ਚਿੰਤਾ ਨਹੀਂ ਹੁੰਦੀ ਸੀ ਕਿ ਕਣਕ ਮਿਲ ਜਾਣੀ ਆ, ਆਟਾ ਪਸਾਣਾ ਵਾ ਬਸ ਤੇ ਅਸੀਂ ਖਾ ਲੈਣਾ ਹੈ, ਦਾਲ ਸਾਡੇ ਕੋਲ ਆ ਜਾਣੀ ਹੈ, ਕਮਾਈ ਹੈਗੀ ਚਾਹੇ ਨਹੀਂ ਪਰ ਰੋਟੀ ਆ ਪੇਟ ਭਰ ਜਾਣਾ ਵਾ।
ਹਾਂਜੀ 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 ਹਾਂਜੀ
ਪਰ ਅੱਜ ਉਹ ਮੁਸ਼ਕਲ ਜਿਹੜੀ ਹੈ ਖੜੀ ਆ।
ਪੇ ਪੇਟ ਭਰਦਾ ਖੜੀ ਆ।
ਕੀ ਕਹਿਣਾ ਚਾਹੁੰਦੇ? ਨਾਮ ਕੀ ਤੁਹਾਡਾ?
ਲਖਵੰਤ ਸਿੰਘ।
ਹਾਂਜੀ, ਕਿੱਥੇ ਰਹਿੰਦੇ ਹੋ?
ਕਣਕਣਪੁਰ ਕਾਲੀ ਕਾਲੀ ਰਹਿਣਾ।
ਕੀ ਕਹਿਣਾ ਚਾਹੁੰਦੇ ਜੇ, ਹੱਥਾਂ 'ਚ ਕਾਰਡ ਫੜੇ ਨੇ ਸਾਰਿਆਂ ਨੇ?
ਅਸੀਂ ਇਹੋ ਚਾਹੁੰਨਾ ਚਾਹੁੰਦੇ ਵੀ ਸਾਡੇ ਕਾਰਡ ਜਿਹੜੇ ਆ ਇਹ ਦੁਬਾਰੇ ਹੋ ਜਾਣ, ਚਾਲੂ ਹੋ ਜਾਣ, ਕਣਕ ਸਾਨੂੰ ਮਿਲੇ, ਜਿਹਦੇ ਨਾਲ ਗੁਜ਼ਾਰਾ ਸਾਡਾ ਸਹੀ, ਅੱਗੇ ਵੀ ਸਹੀ ਤਰ੍ਹਾਂ ਚੱਲਦਾ ਸੀ ਗੁਜ਼ਾਰਾ, ਹੁਣ ਵੀ ਅਗਾਂਹ ਚੱਲੇ ਤਾਂ ਸਾਨੂੰ ਕਣਕ ਮਿਲਣੀ ਚਾਹੀਦੀ ਆ।
ਅੱਛਾ, ਕਿੰਨੇ ਪਰਿਵਾਰ ਦੇ ਮੈਂਬਰ ਸੀ ਤੁਹਾਡੇ ਤੇ ਕਿੰਨੀ ਤੁਹਾਨੂੰ ਕਣਕ ਦੀ ਦਾਲ ਮਿਲਦੀ?
ਸਾਨੂੰ ਕ- ਆਪਣਾ ਛੇ ਜੀ ਹਾਂ।
ਅੱਛਾ,
ਅਤੇ ਤਿੰਨਾਂ ਦੀ ਮਿਲਦੀ ਸੀ ਅਤੇ ਤਿੰਨਾਂ ਦੀ ਡਿਪੂ ਵਾਲਾ ਪਤਾ ਨਹੀਂ ਖਾ ਜਾਂਦਾ ਸੀ ਕਿ ਮਗਰੋਂ ਨਹੀਂ ਆਉਂਦੀ, ਇਹ ਗੱਲ ਦਾ ਸਾਨੂੰ ਨਹੀਂ ਪਤਾ।
ਹਾਂ,
ਅਤੇ ਡਿਪੂ ਵਾਲਾ ਕਹਿੰਦਾ ਤਿੰਨਾਂ ਦੀ ਆਉਂਦੀ ਆ, ਅਤੇ ਇਸ ਕਰਕੇ ਅਸੀਂ ਉਨੀ ਕਣਕ ਲੈ ਕੇ ਆ ਜਾਂਦੇ ਹਾਂ।
ਪਰ ਤਿੰਨਾਂ ਦੇ ਮਿਲਦੀ। ਹੂੰ ਇਹ ਕਿੰਨੀ ਦੇਰ ਪਹਿਲਾਂ ਬੰਦ ਹੋਏ ਆ ਕਾਰਡ?
ਇਹਨੂੰ ਛੇ ਸੱਤ ਮਹੀਨੇ ਹੋ ਗਏ ਆ ਬੰਦ ਹੋਏ ਨੂੰ। ਆ ਦੋ ਕਣਕਾਂ ਨਹੀਂ ਮਿਲੀਆਂ ਸਾਨੂੰ, ਆਹ ਨਾ ਹੁਣ ਮਿਲਦੀ ਨੇ।
ਹਾਂ, ਤੇ ਹੁਣ ਨਹੀਂ ਮਿਲਦੀਆਂ? ਹਾਂ ਬਿਲਕੁਲ, ਹੁਣ ਨਹੀਂ ਮਿਲਦੀਆਂ ਪਈਆਂ। ਭੈਣ ਜੀ, ਤੁਹਾਡਾ ਕੀ ਨਾਮ ਹੈ?
ਨਰਿੰਦਰ ਕੌਰ, ਕਾਲੇ ਪਿੰਡ।
ਇੱਧਰ ਕਿੱਥੇ ਰਹਿੰਦੇ ਹੋ? ਕਾਲੇ ਪਿੰਡ ਹੀ ਰਹਿੰਦੇ ਹੋ। ਹੱਥਾਂ 'ਚ ਕਾਰਡ ਫੜੇ ਆ।
ਹਾਂਜੀ ਹਾਂਜੀ ਹਾਂਜੀ
ਕੋਈ ਅ, ਵੇਲਾ ਸੀ ਇਹ ਤੁਹਾਨੂੰ ਅ, ਕਣਕ ਤੇ ਦਾਲ ਮਿਲਦੀ ਸੀ ਫ੍ਰੀ,
ਲਖਵੰਤ
ਹਾਂਜੀ, ਮਿਲਦੀ ਸੀ।
ਰੋਟੀ ਦੀ ਟੈਨਸ਼ਨ ਨਹੀਂ ਹੁੰਦੀ ਸੀ, ਰੋਟੀ ਜ਼ਰੂਰ ਪੱਕਦੀ ਸੀ ਘਰ ਦੇ ਵਿੱਚ।
ਲਖਵੰਤ ਸਿੰਘ। ਹਾਂਜੀ।
ਅੱਜ ਮੁਸ਼ਕਲ ਆ ਰਹੀ ਕੋਈ?
ਅੱਜ ਬਹੁਤ ਮੁਸ਼ਕਲ ਆ, ਕਣਕ ਮਿਲਦੀ ਨਹੀਂ ਹੈ। ਜਦੋਂ ਜਾਂਦੇ ਆ ਸਾਨੂੰ ਕਣਕ ਦਿੰਦੇ ਨਹੀਂ ਆ, ਕਹਿ ਰਹੇ ਕਾਰਡ ਕੱਟੇ ਗਏ, ਪਿੱਛੋਂ ਕਾਰਡ ਕੱਟੇ ਗਏ ਆ। ਤੇ ਅਸੀਂ ਆਧਾਰ ਕਾਰਡ ਤੇ ਫੋਨ ਲਾਉਂਦੇ ਹਾਂ, ਅੰਗੂਠੇ ਕਹਿੰਦੇ ਚੱਲਦੇ ਨਹੀਂ ਤੁਹਾਡੇ। ਅਸੀਂ ਇਹੋ ਸਪੀਚ ਕਰਦੇ ਕਿ ਸਾਡੇ ਕਾਰਡ ਚਾਲੂ ਕੀਤੇ ਜਾਣ, ਰੋਟੀ ਫੇਰ ਅਸੀਂ ਰੱਜ ਕੇ ਖਾਈਏ। ਬਾਦਲ ਸਾਹਿਬ ਦਾ ਬਹੁਤ ਧੰਨਵਾਦ ਕਰਾਂਗੇ ਅਸੀਂ।
ਯਾਨੀ ਕਿ ਹੁਣ ਸਰਕਾਰ ਦੇ ਅੱਗੇ ਅਪੀਲ ਕਰਦੇ ਜੇ ਕਿ ਕਾਰਡ ਚਾਲੂ ਕਰ ਦਿੱਤੇ।
ਹਾਂਜੀ, ਕਰ ਦੇਣ ਸਾਡੇ।
ਬੀ ਜੀ, ਅ, ਕਿੰਨੀ ਉਮਰ ਤੁਹਾਡੀ?
ਮੈਨੂੰ ਭਰਾ ਮੈਂ ਕਿਹੜੀ ਪੜ੍ਹੀ, ਮੈਨੂੰ ਕਦੇ ਕਦੇ ਧੀਆਂ ਪੁੱਤ ਵਿਆਹ ਲਏ ਆ, ਦੋਹਤਿਆਂ ਵਾਲੀ ਹੋ ਗਈ ਆ, ਪੋਤਰਿਆਂ ਵਾਲੀ ਹੋ ਗਈ ਆ।
ਹਾਂ ਹਾਂ ਇਸ ਉਮਰ ਦੇ ਵਿੱਚ ਸਿਰਫ ਇੱਕੋ ਧਿਆਨ ਹੁੰਦਾ ਕਿ ਚੱਲ ਪੇਟ ਭਰ ਜਾਵੇ, ਬਾਕੀ ਕੁਝ ਨਹੀਂ ਚਾਹੀਦਾ।
ਹੋਰ ਫਿਰ ਕੀ ਕਰੀਏ? ਪੇਟ ਵੀ ਤੇਰੇ ਵਰਗਾ ਰੋਟੀ ਦਊ ਤੇ ਖਾਵਾਂਗੇ। ਹੈਂ, ਕਿੱਥੋਂ ਆਉਣੀ ਮੈਨੂੰ?
ਹਾਂ,
ਮੈਂ ਤੇ ਘਰੇ ਬੈਠੀ ਦਵਾਈ ਵੀ ਉਹਨਾਂ ਨੂੰ ਆਨੀ ਲਿਆ ਕੇ ਦਿਓ।
ਆਟਾ ਦਾਲ ਮਿਲਦਾ ਸੀ ਪਹਿਲਾਂ ਫ੍ਰੀ? ਪਹਿਲਾਂ ਮਿਲਦਾ ਸੀ?
ਨਾ ਮਿਲਦਾ ਹੀ, ਉਹ ਤਾਂ ਦੋ ਸਾਲ ਹੋ ਗਏ ਤਿੰਨ ਕੱਟੇ ਨੂੰ।
ਅੱਛਾ, ਹਾਂ
ਕਾਰਡ ਪਹਿਲੋਂ ਗਾਇਬ ਕਰ ਲਿਆ ਤੇ ਮੁੜ ਕੇ ਆਂਦਾ ਤੁਹਾਡੇ ਗੁਆਂਢੀ ਲੈ ਗਏ, ਤੁਹਾਡੇ ਉਹ ਲੈ ਗਏ।
ਹਾਂ,
ਆਈ ਆਖਿਆ ਚਲੋ, ਪੁੱਛਿਆ ਗੁਆਂਢੀਆਂ, ਆਂਦੇ ਨਹੀਂ। ਤੇ ਮੁੜ ਕੇ ਦੋ ਕੁ ਸਾਲੀ ਸਾਨੂੰ ਆਂਦਾ, ਲੈ ਮਾਤਾ ਤੁਹਾਡਾ ਕਾਰਡ ਲੱਭ ਗਿਆ। ਫੜਾ ਕੇ ਕਾਰਡ ਤੇ ਮੈਂ ਕਿਹਾ ਚੱਲ ਕਣਕ ਵੀ ਅੱਜ ਮਿਲ ਜੂ।
ਅੱਛਾ,
ਤੇ ਮੁੜ ਕੇ ਆਂਦਾ ਤਾਰੇ ਆਧਾਰ ਕਾ ਤੁਹਾਡੇ ਆਧਾਰ ਕਾਰਡ ਤੋਂ ਕੱਟੀ ਕਣਕ। ਮੁੜ ਕੇ ਮੈਂ ਉਸ ਦਿਨ ਤੋਂ ਸੱਖਣੀ ਆ ਗਈ, ਮੈਂ ਮੁੜ ਕੇ ਗਈ ਨਹੀਂ। ਗਈ ਗਈ ਆ ਤੇ ਮੈਂ ਕਿਹਾ ਇੰਨਾ ਕੀ ਦੇ ਦੇਵੇ ਤੇ ਇੰਨਾ ਕੀ ਇਹ ਦਾਣੇ ਦੇ ਦੇ।
ਕੁਝ ਨਹੀਂ, ਕੁਝ ਮੁੜ ਕੇ ਨਹੀਂ ਕੁਝ ਮਿਲਦਾ, ਇੰਨਾ ਕੀ ਆਟਾ ਦੇ ਦੇ। ਅੱਛਾ,
ਤੇ ਆਂਦਾ ਬਹਿ ਜਾ ਬਹਿ ਜਾ। ਮੈਂ ਬਹਿ ਰਹੀ ਤੇ ਤਕਾਲਾਂ ਨੂੰ ਹਨੇਰਾ ਪੈ ਗਿਆ ਤੇ ਫਿਰ ਮੈਂ ਚੜ੍ਹ ਕੇ ਤੇ ਰਸ਼ਕੇ ਤੇ ਆਈ।
ਨਹੀਂ ਮਿਲਿਆ ਫਿਰ।
ਨਹੀਂ ਮਿਲਿਆ।
ਬਿਲਕੁਲ, ਥੋੜੇ ਜਿਹੇ ਆਟੇ ਵਾਸਤੇ ਵੀ ਕਿਤੇ ਨਾ ਕਿਤੇ ਤਰਲੇ ਮਿੰਨਤਾਂ ਜ਼ਰੂਰ ਕੀਤੇ ਜਾਂਦੇ ਸੀ। ਤੁਹਾਡਾ ਕੀ ਨਾਮ ਹੈ ਵੀਰ ਜੀ?
ਬਲਵੰਤ ਸਿੰਘ ਜੀ।
ਬਲਵੰਤ ਜੀ, ਅ, ਆਟਾ ਦਾਲ ਮਿਲਦਾ ਸੀ, ਹੁਣ ਨਹੀਂ ਮਿਲਦਾ।
ਹਾਂਜੀ, ਮਿਲਦਾ ਜੀ। ਬਾਦਲ ਸਰਕਾਰ ਨੇ ਬਹੁਤ ਵਧੀਆ ਸਕੀਮ ਕੱਢੀ ਸੀ। ਆਹ ਹੁਣ ਆ ਕੇ ਸਾਲ ਹੋ ਗਿਆ ਤੇ ਕੁਛ ਨਹੀਂ ਮਿਲਦਾ। ਇਹ ਤਾਂ ਹੁਣ ਮੁਸ਼ਕਲ ਆਉਂਦਾ ਹੀ ਆਟੇ ਤੇ ਤੇ ਤੋਂ।
ਅਪੀਲ ਕਰਨਾ ਚਾਹੋਗੇ ਸਰਕਾਰ ਜਿਹੜੀ ਮੌਜੂਦਾ ਵਾ ਵੀ ਕਾਰਡ ਚਾਲੂ ਕਰ ਦਿੱਤੇ ਜਾਣ?
ਹਾਂਜੀ ਹਾਂਜੀ, ਅਸੀਂ ਤਾਂ ਆਂਦੇ ਬਾਦਲ ਸਰਕਾਰ ਆਉਣੀ ਚਾਹੀਦੀ। ਚਲੋ ਸਾਡੇ ਇਹਨੇ ਸਾਡੇ ਵਾਸਤੇ ਇਹਨੇ ਬਹੁਤ ਸਭ।
ਜਿਹੜੀ ਸਰਕਾਰ ਹੈਗੀ ਉਹਨੂੰ ਅਪੀਲ ਕਰਨਾ ਚਾਹੁੰਦੇ ਹੋ ਵੀ ਬਾ- ਕਾਰਡ ਚਾਲੂ ਕਰ ਦਿੱਤੇ ਜਾਣ?
ਅਸੀਂ ਤੇ ਆਂਦੇ ਚਲੋ ਸਰਕਾਰ ਜੋ ਜੋ ਵੀ ਹੈਗੀ ਆ, ਸਾਡੀ ਕਾਰਡ ਤੇ ਚਾਲੂ ਕਰਨ। ਬਾਕੀ ਇਹ ਆ ਬੜੀ ਵਧੀਆ ਸਕੀਮ ਕੱਢੀ ਸੀ ਇਹਨਾਂ ਨੇ, ਆ ਆਣ ਕੇ ਹੁਣ ਆਣ ਕੇ ਬੰਦ।
ਤਾਂ ਬਿਲਕੁਲ ਬਿਲਕੁਲ ਸਰਕਾਰ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ। ਸਰਕਾਰ ਆਣੀ ਹੈ ਜਾਂ ਨਹੀਂ ਆਣੀ, ਕਿਹੜੀ ਆਣੀ ਹੈ ਜਾਂ ਕਿਹੜੀ ਨਹੀਂ ਆਣੀ, ਉਹ ਪੰਜਾਬ ਦੇ ਲੋਕਾਂ ਨੇ ਤੈਅ ਕਰਨਾ, ਪਰ ਅਪੀਲ ਜ਼ਰੂਰ ਕੀਤੀ ਹੈ ਕਿ ਸਾਡੇ ਕਾਰਡ ਚਾਲੂ ਕਰ ਦਿੱਤੇ ਜਾਣ। ਬਾਪੂ ਜੀ, ਨਾਮ ਕੀ ਤੁਹਾਡਾ?
ਜਰਨੈਲ ਸਿੰਘ ਜੀ।
ਜਰਨੈਲ ਜੀ, ਕਾਰਡ ਅ, ਕਣਕ ਨਹੀਂ ਮਿਲਦੀ ਵੀ ਨਾ ਦਾਲ?
ਕਣਕ ਕੁਛ ਨਹੀਂ ਮਿਲਦਾ ਜੀ ਇਹਦੇ 'ਚ ਹੁਣ।
ਕੁਝ ਨਹੀਂ ਮਿਲਦਾ ਪਿਆ। ਪਹਿਲਾਂ ਮਿਲਦਾ ਸੀ?
ਪਹਿਲਾਂ ਮਿਲਦਾ ਰਿਹਾ, ਕੋਈ ਸਾਲ ਕੁ ਮਿਲਿਆ, ਮੁੜ ਕੇ ਇਹਨਾਂ ਨੇ ਕਦੀ ਦੇ ਦਿੱਤੀ, ਕਦੀ ਨਾ ਦਿੱਤੀ, ਹੁਣ ਦੇਣੋਂ ਹੀ ਹਟ ਗਏ ਆ, ਹੁਣ ਨਹੀਂ ਮਿਲਦੀ।
ਹਾਂਜੀ, ਹੁਣ ਬਿਲਕੁਲ ਬਿਲਕੁਲ ਨਹੀਂ ਮਿਲਦੀ। ਲੱਗਦਾ ਕਿ ਸਭ ਤੋਂ ਵੱਡੀ ਜ਼ਰੂਰਤ ਹੀ ਇਹੋ ਹੀ ਹੈ,
ਜ਼ਰੂਰਤ ਇਹੋ ਹੀ ਆ ਵੀ ਕੋਈ ਮਿਲਦਾ ਸੀ ਤੇ ਚਾਰ ਦਿਨ ਸੌਖੇ ਲੰਘ ਜਾਂਦੇ ਸੀ।
ਪੇਟ ਭਰਨਾ ਚਾਹੀਦਾ।
ਹਾਂ, ਹੁਣ ਨਹੀਂ ਮਿਲਦਾ ਤੇ ਹੁਣ ਵੀ ਚਲੋ ਮਾੜਾ ਚੰਗਾ। ਹਾਂ।
ਕੋਈ ਵੀ ਨਹੀਂ ਮਿਲਦਾ ਕੁਝ ਨਹੀਂ।
ਕੁਛ ਨਹੀਂ ਮਿਲਦਾ।
ਤੁਸੀਂ ਦੱਸੋ ਜੀ,
ਇਹੋ ਗੱਲ ਹੀ ਆ ਕਿ ਇੱਕੋ ਸਾਰਿਆਂ ਦੀ ਜੀ, ਵੀ ਦਾ- ਕਣਕ ਮਿਲਣੀ ਚਾਹੀਦੀ ਆ, ਰੋਟੀ ਤੇ ਢਿੱਡ ਭਰ ਕੇ ਬੰਦਾ ਖਾਵੇ। ਗੱਲ ਇੱਕੋ ਹੀ ਆ, ਪਿੰਡ ਵੀ ਇੱਕ ਆ ਤੇ ਬਨ ਹਾਂ ਹਾਂ,
ਜਾਂ ਕਾਰੋਬਾਰ ਦੇ ਦਿਓ ਜਾਂ ਰੋਟੀ ਦੇ ਦਿਓ।
ਹਾਂਜੀ ਹਾਂਜੀ।
ਬਸ ਬਸ।
ਤਾਂ ਬਿਲਕੁਲ, ਜਾਂ ਕਾਰੋਬਾਰ ਦੇ ਦਿਓ ਜਾਂ ਰੋਟੀ ਦੇ ਦਿਓ। ਸਰਕਾਰ ਦੇ ਅੱਗੇ ਅਪੀਲ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ ਕਿ ਇਹ ਜਿਹੜੇ ਕਾਰਡ ਨੇ ਮੁੜ ਚਾਲੂ ਕਰਾਏ ਜਾਣ। ਉੱਤੇ ਸਾਨੂੰ ਮੋਹਰ ਨਾਲ ਮਤਲਬ ਨਹੀਂ ਹੈ ਕਿ ਫੋਟੋ ਕਿਹਦੀ ਲੱਗੀ ਹੈ, ਕਿਹਦੀ ਨਹੀਂ ਲੱਗੀ, ਪਰ ਸਰਕਾਰ ਦੇ ਅੱਗੇ ਅਪੀਲ ਹੈ ਕਿ ਸਾਨੂੰ ਆਟਾ ਦਾਲ ਜਿਹੜਾ ਵਾ ਉਹ ਬੰਦ ਨਾ ਕੀਤਾ ਜਾਵੇ, ਤਾਂ ਜੋ ਅਸੀਂ ਭਰ ਪੇਟ ਰੋਟੀ ਖਾ ਸਕੀਏ। ਕਾਰੋਬਾਰ ਚੱਲਦਾ ਜਾਂ ਨਹੀਂ ਚੱਲਦਾ ਉਹ ਬਾਅਦ ਦੀ ਗੱਲ ਹੈ, ਪਰ ਸਾਡੇ ਪਰਿਵਾਰ ਦਾ ਗੁਜ਼ਾਰਾ ਹੋ ਸਕੇ, ਪੇਟ ਭਰ ਸਕੇ, ਇਸ ਤਰ੍ਹਾਂ ਦਾ ਕੋਈ ਸਿਸਟਮ ਜ਼ਰੂਰ ਚਾਲੂ ਕੀਤਾ ਜਾਵੇ। ਜਿਹੜਾ ਚਾਲੂ ਹੈ ਉਹਨੂੰ ਬੰਦ ਨਾ ਕੀਤਾ ਜਾਵੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, ਅੰਮ੍ਰਿਤਸਰ।